ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਸਿੱਖਿਆਦਾਇਕ ਕਹਾਣੀ ਲੈ ਕੇ ਆਈ ਹਾਂ, ਸਾਰਸ ਤੇ ਲੂੰਬੜੀ। ਕਾਫੀ ਸਾਲ ਪਹਿਲਾਂ ਦੀ ਗੱਲ ਹੈ, ਇੱਕ ਜੰਗਲ ਵਿੱਚ ਇੱਕ ਲੂੰਬੜੀ ਰਹਿੰਦੀ ਸੀ। ਉਸ ਦੇ ਨੇੜੇ ਹੀ ਇੱਕ ਸਾਰਸ ਰਹਿੰਦਾ ਸੀ। ਦੋਵਾਂ ਦੀ ਆਪਸ ਵਿੱਚ ਦੋਸਤੀ ਹੋ ਗਈ। ਲੂੰਬੜੀ ਬਹੁਤ ਚਲਾਕ ਸੀ। ਉਸ ਨੇ ਸਾਰਸ ਨੂੰ ਬੁੱਧੂ ਬਣਾਉਣ ਲਈ ਇੱਕ ਦਿਨ ਆਪਣੇ ਘਰ ਖਾਣਾ ਖਾਣ ਲਈ ਬੁਲਾਇਆ। ਸਾਰਸ ਲੂੰਬੜੀ ਦੇ ਸੱਦੇ ਤੇ ਉਸ ਦੇ ਘਰ ਖਾਣਾ ਖਾਣ ਲਈ ਗਿਆ। ਲੂੰਬੜੀ ਨੇ ਗੱਲੀਂ ਬਾਤੀਂ ਸਾਰਸ ਦਾ ਸਤਿਕਾਰ ਕੀਤਾ। ਉਸ ਨੇ ਸਾਰਸ ਦੇ ਖਾਣ ਲਈ ਪਲੇਟ ਵਿੱਚ ਪਤਲੀ ਜਿਹੀ ਖੀਰ ਪਾ ਕੇ ਉਸ ਅੱਗੇ ਰੱਖ ਦਿੱਤੀ। ਲੂੰਬੜੀ ਨੇ ਆਪਣੇ ਲਈ ਵੀ ਪਲੇਟ ਵਿੱਚ ਹੀ ਖੀਰ ਪਾ ਲਈ। ਲੂੰਬੜੀ ਨੇ ਪਲੇਟ ਵਿੱਚੋਂ ਛੇਤੀ ਹੀ ਖੀਰ ਖਾ ਕੇ ਖਤਮ ਕਰ ਦਿੱਤੀ, ਪਰ ਸਾਰਸ ਦੀ ਚੁੰਝ ਲੰਬੀ ਸੀ। ਉਸ ਦੀ ਚੁੰਝ ਵਿੱਚ ਥੋੜ੍ਹੀ ਜਿਹੀ ਖੀਰ ਹੀ ਆਉਂਦੀ ਸੀ। ਲੂੰਬੜੀ ਇਹ ਵੇਖ ਕੇ ਖੁਸ਼ ਹੋ ਰਹੀ ਸੀ। ਅਖੀਰ ਸਾਰਸ ਭੁੱਖਾ ਹੀ ਘਰ ਵਾਪਸ ਚਲਾ ਗਿਆ। ਬੱਚਿਓ, ਸਾਰਸ ਨੇ ਵੀ ਲੂੰਬੜੀ ਤੋਂ ਬਦਲਾ ਲੈਣ ਦੀ ਸੋਚੀ। ਸਾਰਸ ਦੇ ਸੱਦੇ ਤੇ ਲੂੰਬੜੀ ਵੀ ਉਸ ਦੇ ਘਰ ਖਾਣਾ ਖਾਣ ਲਈ ਆਈ। ਹੁਣ ਸਾਰਸ ਨੇ ਲੰਮੀ ਤੇ ਭੀੜੇ ਮੂੰਹ ਵਾਲੀਆਂ ਸੁਰਾਹੀਆਂ ਵਿੱਚ ਮਾਸ ਦੀ ਤਰੀ ਪਾ ਕੇ ਉਸਦੇ ਤੇ ਆਪਣੇ ਸਾਹਮਣੇ ਰੱਖ ਲਈਆਂ। ਸਾਰਸ ਲੰਮੀ ਚੁੰਝ ਨਾਲ ਤਰੀ ਪੀ ਰਿਹਾ ਸੀ, ਪਰ ਲੂੰਬੜੀ ਦਾ ਮੂੰਹ ਸੁਰਾਹੀ ਵਿੱਚ ਨਹੀਂ ਪੈਂਦਾ ਸੀ। ਉਹ ਬਾਹਰੋਂ ਹੀ ਸੁਰਾਹੀ ਨੂੰ ਚੱਟਦੀ ਰਹੀ। ਸਾਰਸ ਇਹ ਵੇਖ ਕੇ ਮਨ ਹੀ ਮਨ ਖੁਸ਼ ਹੋ ਰਿਹਾ ਸੀ ਤੇ ਲੂੰਬੜੀ ਵੀ ਆਪਣੇ ਕੀਤੇ ਤੇ ਪਛਤਾ ਰਹੀ ਸੀ। ਅਖੀਰ ਉਹ ਉਦਾਸ ਮਨ ਨਾਲ ਭੁੱਖੀ ਹੀ ਵਾਪਸ ਚਲੀ ਗਈ। ਸਿੱਖਿਆ: ਜਿਹਾ ਕਰੋਗੇ ਤੇਹਾ ਭਰੋਗੇ। ਹਾਂਜੀ, ਇਹ ਸੀ ਆਪਣੀ ਅੱਜ ਦੀ ਸਿੱਖਿਆਦਾਇਕ ਕਹਾਣੀ ਸਾਰਸ ਤੇ ਲੂੰਬੜੀ। ਜੇ ਤੁਹਾਨੂੰ ਇਸ ਤਰ੍ਹਾਂ ਦੀਆਂ ਕਹਾਣੀਆਂ ਵਧੀਆ ਲੱਗਦੀਆਂ ਹੋਣ ਤਾਂ ਤੁਸੀਂ ਜ਼ਰੂਰ ਕਮੈਂਟ ਕਰਨਾ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। Thank you.